ਸ੍ਰੀਮਾ ਸੰਤ ਬਾਬਾ ਬਪੂ ਜੀ ਉਹ 10 ਫਰਵਰੀ 2023 ਨੂੰ ਕਾਲ ਪ੍ਰਣਾ ਕਰ ਗਏ। ਉਹਨਾਂ ਦੀ ਦੂਜੀ ਵਰਸੀ 10 ਫਰਵਰੀ 2023 ਨੂੰ ਮਨਾਈ ਜਾ ਰਹੀ। ਜਿਸ ਦੇ ਵਿੱਚ ਆਨਤ ਪ੍ਰਸਾਦ ਕੀਤਾ ਜਾਤੇ ਖਾਤਾਵਾਚ ਉਹ ਚ ਰਹੇ ਬਾਬਾ ਇਹਨੇ ਤਕਰੀਬਨ ਅੱਜ ਤੋਂ 25 ਸਾਲ ਪਹਿਲਾਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ ਇਹ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਕਰ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਤਕਰੀਬਨ 13000 ਬੱਚਿਆਂ ਦੀਆਂ ਸ਼ਾਦੀਆਂ ਕੀਤੀ। ਇਹ ਜੇ ਵਰਸੀ ਵਾਲੇ ਤੇ தின்வரிசி அசி தகரி கல் தக்கே ஜி ஒரு சே கல் வபசா ஆன தரசாலும்

ਇਹ ਸਾਰਾ ਸੰਬਾਗ ਸਾਲ ਸ਼ਹੀਦ ਭਾਈ ਮਨੀ ਸਿੰਘ ਉਹ ਡੇਰਾ ਸਤੋਵਾਲਾ ਵਿੱਚ ਇਹਦੀ ਪਹਿਲੀ ਦਸਤਾਰ ਬੰਦੀ ਸੰਤ ਭਗਤ ਮੀਰ ਸਿੰਘ ਮਹਾਰਾਜਾ ਨੂੰ ਹੋਈ ਇਹ ਭਾਈ ਮਨੀ ਸਿੰਘ ਦਾ ਸਾਲ ਉਹਨਾਂ ਤੋਂ ਬਾਅਦ ਦਸਵੇਂ ਮੁਖੀ ਦੇ سانتھ بابا کرپال سنجھ جی مارا جائے ایجار میں مہموس سانتھ بابا مکرد ہیں یہ چکسال والو جو جانتیتا جارہا ہے یہ بریب بچے میں شادی ہوں چکسال دا سیسری پر جاہت بڑا بڑا جوکتا ہے بہت بڑے راکھیں پر جاہتے ہیں یہاں پہنچے پر ہے جی ਇਹ ਪ੍ਰਾਚਨ ਵਿਦਿਆਲਾ ਆਰ ਆਈ ਗੰਮੀਰ ਸਿੰਘ ਤੋਂ ਨੇਕਾਂ ਵਿਦਿਆਰਥੀ ਜਿਹੜੇ ਸੰਚਾਲੇ ਇਹ ਬੋਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ 60 ਕਥਾ ਕੀਤੀਆਂ ਜਗ੍ਹਾ ਦੇ ਗੁਰੂ ਗ੍ਰੰਥ ਸਾਹਿਬ ਇੱਕ ਸਾਲ ਦੇ ਵਿੱਚ ਉਹ ਇੱਕ ਕਥਾ ਦਾ ਪੂਰ ਪਾਇਆ ਕਰਦੇ ਸੀ ਸਵੇਰ ਅਧਿਸ਼ਾਸਾ ਹੁੰਦੀ ਸੀ ਦੁਪਹਿਰ 10 ਵਜੇ ਕਥਾ ਹੁੰਦੀ ਸੀ ਚਾਉ ਨੂੰ ਤਿਆਰ ਦੇਦਾ ਹਾਂ ਅਨੰਤ ਵਿਦਿਆਰਥੀ ਉਹਨਾਂ ਨੇ ਪੜਾਈ ਉਸ ਤੋਂ ਬਾਅਦ ਸੰਤ ਕਰਪਾਲ ਸਾਹਿਬ ਜੀ ਮਹਾਰਾ ਉਹਨਾਂ ਦੇ ਜੀਵਨ ਕਾਲ ਦੌਰਾਨ ਬਹੁਤ ਅਨੰਤ ਵਿਦਿਆਰਥੀ ਪੜੇ ਅੰਤ ਬਾਬਾ ਮੱਖਣ ਸਿੰਘ ਜੀ ਹੋਰ ਹਨ ਅਨੇਕ ਸਾਨੀਆਂ ਨੂੰ ਅਮਰ ਦੇ ਸਿਖਾਇਆ ਇਹ ਤਕਸਾਲ ਦਾ ਮੁੱਖਕਾਰ ਜੀ ਹੈ ਵਿਦਿਆ ਕਿ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾ ਵੱਲੋਂ ਦੋ ਤਕਸਾਲਾਂ ਚਲਾਇਆ ਵੀ ਨੇ ਨੇ ਇਹ ਭਾਈ ਮਨੀ ਸਿੰਘ ਜੀ ਦੇ ਤਰਸਾਲ ਬਾਬਾ ਦੀਪ ਸਿੰਘ ਜੀ ਦੇ ਤਰਸਾਲ ਅੱਜ ਵੀ ਉਸੇ ਪ੍ਰਾਤਨ ਰਵਾਇਤ ਅਨਸਾਰ ਇਸ ਜਗ੍ਹਾ ਤੇ ਬੱਚਿਆਂ ਨੂੰ ਸੰਮਖਿਆ ਦਿੱਤੀ ਜਾਂਦੀ ਹੈ ਗੁਰਮਤਿ ਦੀ ਸੰਮਖਿਆ ਹਰ ਲੜੀ ਬਾਹਰ ਪ੍ਰਾਤਨ ਬੀੜ ਤੇ ਕਰਾਈ ਜਾਂਦੀ ਹੈ ਸੰਮਖਿਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਪ੍ਰਾਤਨ ਬੀੜਾਂ ਪੜ ਸਕਣ ਇਹ ਕਾਰਜ ਅੱਜ ਵੀ ਜਾਰੀ ਹੈ ਹਰ ਕੀਰਤਨ ਦੀ ਸੇਵਾ ਇਹਦੀ ਉਸ ਹਸਤਾਨ ਵੱਲੋਂ ਕੀਤੀ ਜਾਂਦੀ। ਕੋਈ ਵੀ ਵਿਦਿਆਰਥੀ ਇੱਥੇ ਆ ਕੇ ਸਿੱਖਣਾ ਚਾਵੇ ਉਹਦੇ ਰਹਿਣ ਦਾ ਖਾਣ ਦਾ ਇੱਥੇ ਸਿੱਖਣ ਦਾ ਜਿਹੜਾ ਹੈ ਉਹ ਸਾਲ ਵੱਲੋਂ ਦਿੱਤਾ ਜਾਂਦਾ। ਕਿੰਨੇ ਫਾਰਮ ਦੇ ਪੂਰੀ ਚਾਹੀਦੀ ਹੋਣੀ। ਸੀ 11 ਫਾਰਮ ਦੇ ਚੁੱਕੇ ਆ। ਕੱਲ ਤੱਕ ਸਾਡੇ ਕੋਲੇ ਫਾਰਮ ਵਾਪਸ ਆ ਜਾਣਗੇ। ਕੱਲ ਪਤਾ ਲੱਗ ਜਾਏ ਕਿੰਨੇ ਬੱਚੇ ਹੋਣਗੇ। ਕੋਈ ਜਿਆਦਾ ਕੋਈ

ਐਸ ਵੀ ਆਰ ਵੀ ਸਾਹਿਬ ਨੂੰ ਸੱਦੇ ਭੇਜਿਆ ਬਾਬਾ ਸਰਬਜੋਤ ਸਿੰਘ ਜੀ ਦੀ ਬੇਟੀ ਸਾਹਿਬਾ ਸਾਹਿਬਾ ਉਹਨਾਂ ਨੂੰ ਵੀ ਸੱਦਾ ਪੀਜਿਆ ਦਮਦਮੀ ਟਕਰਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਵੀ ਸੱਦਾ ਪੀਜਿਆ ਸਿੱਖ ਪੰਥ ਦੀਆਂ ਮਹਾਨ ਆਤਮਾ ਉਹ ਪਹੁੰਚ ਰਹੇ ਹਨ ਜੀ ਮਹਾਰਾਜ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ ਜੈਨ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਆਪਣੇ ਹੱਥਾਂ ਲਿਖੇ ਜਿਹੜੇ ਪ੍ਰਾਤਨ ਬੀੜਾ ਨੇ ਵੰਡੀਆਂ ਪਈਆਂ ਆਦੀ ਬਣਾਈ ਤੋਂ 150 ਸਾਲ ਪਹਿਲਾਂ ਲਿਖਿਆ ਉਹਨਾਂ ਦੇ ਵਿੱਚੋਂ ਇੱਕ ਸਰੂਪ ਉਹਨਾਂ ਨੇ ਬਾਬਾ ਸ਼ਾਮ ਸਿੰਘ ਦਾ ਡੇਰਾ ਆਤਮ ਉਹਨਾਂ ਨੂੰ ਦਿੱਤਾ ਉਹ ਅੱਜ ਵੀ ਉੱਥੇ ਸਰੂਪ ਮੌਜੂਦ ਹੈ ਇੱਕੋ ਸਰੂਪ ਜਿਹੜਾ ਹੈਗਾ ਇੱਥੇ ਡੇਰੇ ਦੇ ਵਿੱਚ ਮੌਜੂਦ ਹੈ ਜਿਹੜਾ ਪ੍ਰਾਤਨ ਸ਼ੁਰੂ ਕਰਦੇ ਬਾਬਾਲੀ ਨੇ ਸਾਰਾ ਦਸਹਿਰ ਦੇ ਮੇਲੇ ਵਿੱਚ ਕਾਹ ਜਿਹਾ ਕੀਤਾ ਹੈ ਨਾ ਸੀ ਜਿਹੜੇ ਨਾਲ ਤਰੀ ਪਰ 50 ਸਾਲ ਤੋਂ ਵੱਡਾ ਬਾਬਾ ਸੰਤ ਬਾਬਾ ਕ੍ਰਿਪਾ ਉਸ ਨੂੰ ਜੀ ਰਿਹਾ ਸੀ ਹਰ ਬਹੁਤ ਜੀ ਕਰਨ ਕਰਦੇ ਸੀ ਉਸ ਤੋਂ ਬਾਅਦ ਸੰਤ ਬਾਬਾ ਮੱਖਣ ਜਿਹੜਾ 12 ਡੰਸ ਤੋਂ ਪਾ ਲਈ ਉਹਨਾਂ ਦੇ ਉੱਤੇ ਬਹੁਤ ਪ੍ਰਚਾਰ ਦੀਆਂ ਤਕਰੀਬਾਂ ਸਰਦਾਰਿਆ ਬਹੁਤ ਸਾਰਾ بڑے بڑے ਬਤੇ ਕਿੰਨਾਂ ਮਾਰਨ ਕਰਾਏ ਉਹਨੂੰ ਯਾਦ ਹੋਇਆ ਸ਼ਾਇਦ 70 ਘੰਟੇ ਦਾ ਲਗਾਤਾਰ ਆਰਥਿਕ ਕੰਪਨੀ ਬਾਇਗਲਾਸ ਤੇ ਉਸ ਤੋਂ ਬਾਅਦ ਇੱਥੇ ਵੀ ਦੇਰੇ ਦੀ ਬਹੁਤ ਗਲਮ ਹੁੰਦੇ ਰਹੇ ਨਾਸਰਾ ਦੇ ਨਾਲ ਹੀ ਕਾਫੀ ਚਰ ਰਿਹਾ ਹੈ ਕਿ ਇਹ ਪ੍ਰੋਗਰਾਮ ਹੋ ਰਿਹਾ ਹੋਣਾ ਤੁਹਾਨੂੰ ਨਾਮਕਾ ਫਸੀ ਦੇ ਜਵਾਬ ਵਿੱਚ ਇਹ ਇਹ ਇਸ ਬਰੇਮੇ ਵਿੱਚ ਰੱਖਿਆ ਜਾ ਰਿਹਾ ਹੈ ਦੋ ਪ੍ਰੀਵਿਊ ਹੋ ਰਿਹਾ ਦੋ ਦਿਨ ਲਗਾਤਾਰ ਹੋਣਗਾ ਦੋ ਦਿਨ ਹੀ ਸਾਰੇ ਸਟਾਫੀਆਂ ਪਰ ਹਨ ਤੇ ਕਨੈਕਸ਼ਨੇ ਪਾਰੀਆਂ ਆ ਗਈਆਂ ਪਰ ਰਹੀਆਂ ਨੇ ਔਰ ਸ਼ਾਇਦ ਵੀ ਸੰਗਤ ਇਹਨਾਂ ਨਾਲ ਮਤਵਾਦੀ ਸੀ ਕਿ ਇਹ ਇੱਕ ਕਥਾ ਜਿਹੀ ਇਸੇ ਵਾਰਕ ਤੋਂ ਖਤਮ ਕਰਦੇ ਸੀ ਕਿ ਇਹ ਨਹੀਂ ਸਿਰਫ ਉਹਦੇ ਇੰਨਾ ਨਾਂ ਦਾ ਆਪਦਾ ਸੀ بڑے بڑے ਚੰਗੇ ਵਿਦਵਾਨ ਇੱਥੇ ਆ ਕੇ ਬੈਠੇ ਸੀ ਆਪਣਾ ਕਥਾ ਅਗਰ ਸੁਣਦੇ ਸੀ ਸਵੇਰੇ ਸੀ ਅਮੇਸ਼ਾ ਤੇ ਸੰਨਵਾ ਦਾ ਪਾਸੇ ਉਹਨਾਂ ਦਾ ਕੰਮ ਬੈਠਾ ਸੀ ਪਰੰਤੂ ਮੈਂ ਕਿਹਨੇ ਵਿਰਧਾ ਵਾਲੇ ਚਿੱਤੇ ਕਿ ਬੜੇ ਹੀ ਅਸੇ ਕਮਰੇ ਹੁੰਦੇ ਨੇ ਕਿ ਹੁਣ ਵੀ ਸਾਰੀਆਂ ਸਦੀਆਂ ਪਰ ਸਦੀਆਂ ਨਾਲ ਜਿੰਦਗ ਹੋ ਰਹੀ ਹੈ ਪਰ ਇਹ ਪੂਰੀ ਲੋਰੂ ਵੀ ਹੈ ਸਾਰਿਆਂ ਨੂੰ ਕਿ ਕਿੰਨੇ ਦੋਧੇ सड़क करण जी वाहेगुरू जी